ਸਤਿ ਸ਼੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਗੁਰਪ੍ਰੀਤ ਕਿਵੇਂ ਐ ਪੀ ਆਰਟੀਸੀ ਬੱਸ ਵਾਲੇ ਰੌਲਾ ਪਾਈ ਬੈਠੇ ਜੀ ਕਿਹਦੇ ਨਾਲ ਜਨਾਨੀਆਂ ਜੀ ਬਹੁਤ ਕੋਠਾ ਬੋ ਰਹੀਆਂ ਐ ਔਰ ਡਰਾਈਵਰ ਕਨੇ ਡਰਾਈਵਰ ਦੇ ਕਨੈਕਟਰ ਨੂੰ ਜੀ ਅੱਛਾ ਕਿੱਥੇ ਐ ਕਿੱਥੇ ਨਹੀਂ ਜੀ ਬੱਸ ਤਾਂ ਆਪਣੇ ਬਾਹਰ ਦੇ ਵਿੱਚ ਆ ਗਈ ਬਾਹਰ ਦੇ ਬਾਹਰ ਚ ਲਈ ਬੈਠੇ ਜੀ ਅੱਛਾ ਕੀ ਆਖਿਆ ਫਿਰ ਕਿਤੇ ਬੱਸ ਅੰਦਰ ਬੁਲਾਉਣਾ ਜੀ ਮੈਂ ਤਾਂ ਉਹਨਾਂ ਨੂੰ ਤੁਸੀਂ ਕਰ ਲੋ ਸੰਭਲੋ ਗੱਲ ਸਵਾਰੀਆਂ ਵੀ ਨਾਲ ਸਵਾਰੀਆਂ ਵੀ ਹੈਗੀਆਂ ਇਹ ਨਾਲ ਬੱਸ ਬਾਹਰ ਦੇ ਵਿੱਚ ਲਾ ਕੇ ਉਹਨਾਂ ਨੇ ਤਾਂ ਖਾਲੀ ਕਰਤੀ ਜੋ ਕਹਿੰਦੇ ਅਸੀਂ ਤੋੜਦੇ ਨਹੀਂ ਬੁਲਾ ਲਓ ਯਾਰ ਆਜੋ ਤਾਂ ਤੁਸੀਂ ਐਪੀਰ ਹੋਗੇ ਹੈ ਡਰਾਈਵਰ ਕਨੈਕਟਰ ਨਾਲ ਉਹ ਜਨਾਨੀਆਂ ਦੇ ਯਾਰ ਸਤਿ ਸ਼੍ਰੀ ਅਕਾਲ ਸਸਿਕਾ ਬੱਪੀ ਦਾ ਦੇ ਸਤਿ ਸ਼੍ਰੀ ਅਕਾਲ ਆਜਾ ਬੈਠੋ ਜੀ ਤੁਸੀਂ ਮੈਗਨੇਟਰਸ ਹਾਂ ਅੱਛਾ ਕਨੈਕਟਰ ਉਹ ਪੀ ਆਰ ਸੀ ਦੇ ਤੇ ਇਹ ਡਰਾਈਵਰ ਹੈ ਜੀ ਡਰਾਈਵਰ ਤੁਸੀਂ ਡਰਾਈਵਰ ਹੋ ਹਾਂ ਜੀ ਰੋਲਾ ਕੀ ਦੇ ਨਾਲ ਹੈ ਰੋਲਾ ਸਰ ਜਨਾਨੀਆਂ ਨਾਲ ਹੀ ਆ ਜੀ ਉਹ ਬੜਾ ਫ੍ਰੀ ਹਾਂ ਅਧਾਰ ਕਾਰਡ ਵਾਲੇ ਬੁੱਧੀ ਬਲਾ ਹੀ ਲਾਉਣ ਨੂੰ ਵੀ ਹਾਂ ਜੀ ਬਲਾ ਲਾਓ ਹਾ ਮੇਰੀ ਸਤ ਸ੍ਰੀ ਅਕਾਲ ਜੀ ਨਾ ਸਤ ਸ੍ਰੀ ਅਕਾਲ ਵੀ ਬ੍ਰ ਸਤ ਸ੍ਰੀ ਅਕਾਲ ਸਤ ਸ੍ਰੀ ਅਕਾਲ ਜੀ ਆਜੋ ਬੈਠੋ ਸ਼ੁਰੂ ਕਰੋ ਤੁਸੀਂ ਤਾਂ ਬਾਬਾ ਕਾ ਹੀ ਦਿੱਤਾ ਬੈਠੋ ਇਹ ਤਾਂ ਬਸਾ ਜੋ ਉਹੀ ਬੈਨ ਦਿੰਦੇਗੇ ਉਹ ਚਲ ਕੋਈ ਨਹੀਂ ਬਰ ਖੰਡੇ ਰਿਆ ਕਰੋ ਸਵੇਰੇ ਸਵੇਰੇ ਤੁਸੀਂ ਦੇਣੀ ਵੀਰ ਜੀ ਇਹਨਾਂ ਨੇ ਤਾਂ ਸਾਡਾ ਜਲੂਸ ਕਾੜਤਾ ਕੀ ਕਰਤਾ ਮੇਰੇ ਕੋਲ 50 ਸੀਟਾਂ ਵਾਲੀ ਜਨਾਬ ਬੱਸ ਹੈ ਜੀ 1000 ਜਿਹਨਾਂ ਨੇ ਚੜ ਜਾਂਦੀਆਂ ਹੁਣ ਅਸੀਂ ਦੱਸੋ ਕਿੱਥੇ ਭਾਈਏ ਲੈ ਭਾਗੇ ਤੇ ਭਾਣ ਨੂੰ ਤੇਰੇ ਪਿਓ ਦੀ ਬੱਸ ਆ ਉਹ ਬੀਬਾ ਨਹੀਂ ਇਹ ਤੇ ਪਿਓ ਦੀ ਬੱਸ ਆ ਇਹਦੇ ਬੋਲ ਆ ਤੁਸੀਂ ਅੱਕ ਦੇਖੋ ਤੁਸੀਂ ਇੱਕ ਚੀਜ਼ ਦੇਖੋ ਵੀ ਉਹਨਾਂ ਨੂੰ ਬੱਸ ਅੱਜ ਸਾਨੂੰ ਪਿੰਡ ਛੱਡਣ ਦੀ ਵਜਾਇ ਤੇ ਚਾਕੇ ਠਾਣੇ ਲਿਆ ਆ ਉਹਨਾਂ ਨੂੰ ਤਾਂ ਠਾਣੇ ਬੀਬਾ ਕੋਈ ਮੈਨੂੰ ਆਏ ਤਾਂ ਦੱਸੋ ਮਸਲਾ ਕੀ ਹੈ ਸਿੱਧੇ ਸ਼ੁਰੂ ਹੋ ਗਏ ਆਹੀ ਹਾਲ ਬੱਸ ਕੀਤਾ ਹੋਇਆ ਵਿਚਾਰੇ ਨਾਲ ਤੁਸੀਂ ਡਰਾਈਵਰ ਕਨੈਕਟਰ ਵੀ ਔਖੇ ਮੈਂ ਨਹੀਂ ਕਹਿੰਦਾ ਸਫ਼ਰ ਨਹੀਂ ਕਰਨਾ ਇੱਥੇ ਗਰਮੀ ਵਾਲਾ ਕੰਮ ਨਹੀਂ ਉਹਨੇ ਉਹਨੇ ਵੀ ਦੇਖੋ ਨਾ ਇੱਥੇ ਖੜ ਪੁੱਤ ਇਹਨੂੰ ਵੀ ਇੱਥੇ ਖਿਲਾੜਨਾ ਮੈਂ ਅੜ ਕੇ ਹਾਂ ਕਿਤੋਂ ਆ ਰਹੇ ਸੀ ਵਾਸ ਤੁਹਾਡੀ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ ਅੱਛਾ ਰਸਤੇ ਜੇ ਚੜਗੀਆਂ ਜੀ ਇਹਨਾਂ ਨੇ ਜਾਉਣਾ ਹਰਾਮ ਕਰਤਾ ਜੀ 5 ਮਿੰਟਾਂ ਚ ਸਾਡਾ ਤਾਂ ਨਹੀਂ ਕਿਉਂ ਕੀ ਗੱਲ ਹੈ ਚੌਣਾ ਹਰਾਮ ਕਰਤਾ ਹੈ ਹੱਸ ਮੈਨੂੰ ਆਉਂ ਦੱਸ ਵੀ ਤੇਰੀ ਆਪਦੀ ਬਣਾਈ ਹੈ ਬੱਸ ਦੇਖੋ ਜੀ ਆ ਬੂਦ ਇਹਨਾਂ ਦਾ ਤਰੀਕਾ ਵੇਖੋ ਇਹਨਾਂ ਦਾ ਲੈ ਵੀ ਦੂਰੇ ਦੂਰੇ ਇਹ ਕਰਾਇਆ ਪਾਲ ਦੇ ਕੀ ਕਰੇ ਜੋ ਸਾਡੇ ਵਾਂਗ ਤੇ ਸਰਕਾਰ ਨੇ ਫ੍ਰੀ ਲੰਗਾ ਤਾਂ ਥੋੜਾ ਕਿ ਢੱਡ ਦੋਖਦਾ ਬੀਬਾ ਸਾਹਿਬ ਨਾਲ ਤਾਂ ਬੋਲਣ ਨੂੰ ਵਿਚਾਰੇ ਨਾ ਖਾਮ ਨਾ ਬੋਲੋ ਵੀਰ ਜੀ ਤੁਹਾਨੂੰ ਨਹੀਂ ਪਤਾ ਸਾਡੇ ਨਾਲ ਕੀ ਹਾਲ ਕਰਦੇ ਹੋ ਤੁਸੀਂ ਗਾਵਾ ਮੈਨੂੰ ਕਹਿਤਾ ਇੱਥੇ ਬਹਿਣ ਨੂੰ ਇਹ ਤਾਂ ਬਸ ਚੂਹੀ ਨਹੀਂ ਬਹਿਣ ਦਿੰਦੇਗੇ ਉਹ ਭੈਣੇ ਤੂੰ ਠਾਣੇ ਨਹੀਂ ਚੰਗਾ ਬੋਲਦੀ ਉਹਨ ਯਾਰ ਸਵਾਰੀਆਂ ਬੁਲਾ ਤੂੰ ਭੈਣੇ ਚੁੱਪ ਕਰੇ ਕੋਣ ਮਾਦਾ ਤੁਸੀਂ ਵੀ ਬੁਲਾ ਲੈਣੇ ਕੋਣ ਚੁੱਪੋਂ ਭੈਣੇ ਗੱਲ ਦਾ ਸੁਣ ਲੈਣ ਦੇ ਯਾਰ ਵੀਰ ਜੀ ਤੈਨੂੰ ਨਹੀਂ ਪਤਾ ਇਹ ਕਿੰਨਾ ਉਲਟਾ ਸਿੱਧਾ ਬੋਲਦਾ ਨਹੀਂ ਮੇਰੇ ਸਮਾਨ ਤੇ ਇਹਨੂੰ ਕੀ ਦਾ ਤੋਕਾ ਅਰੇ ਮੈਂ 50 ਚੀਜ਼ਾਂ ਲੈ ਕੇ ਆਵਾ ਮੇਰੇ ਕੋਲ ਮਸਲਾ ਲੈ ਕੇ ਆ ਨਾ ਢੀੜਾ ਮੈਂ ਸੁਣਾ ਉਹਦਾ ਵਿਚਾਰੇ ਦਾ ਸਵਾਰੀਆਂ ਕਿੰਨੀਆਂ ਖੱਜਲ ਹੁੰਦੀਆਂ ਹੋਣੀਆਂ ਭੈਣੇ ਤੁਸੀਂ ਅਵੇਂ ਆ ਤਾਂ ਦਾਰਕ ਦਾ ਫੁਰਨਾ ਤੇ ਲੈਣੀ ਆ ਕੀ ਖਾ ਕੇ ਆਈਆਂ ਛਾਤ ਹੋ ਜਾ ਮਾੜੀ ਜੀ ਗੱਲ ਇਹ ਕਹਿੰਦੀ ਜੀ ਸਾਨੂੰ ਭੌਂਦੇ ਨਹੀਂ 50 ਸੀਟਾਂ ਉਹਦੇ ਵਿੱਚ ਬਸ ਚ ਹੈ ਤੇ ਹੁਣ 100 ਜਨਾਨੀਆਂ ਜੜਗੀਆਂ ਮੈਂ ਇੱਕ ਇੱਕ ਤੇ ਦੋ ਦੋ ਬਾਰੇ ਯਾਰ ਸਾਡੇ ਕੋਲ ਨੇਤੀ ਮਸਲੇ ਕਿਹੜੇ ਸੱਪ ਲੜ ਗਏ ਉਹ ਜੀ ਤੇ ਉਹ ਭੈਣੇ ਇੱਕ ਮਿੰਟ ਗੱਲ ਦਾ ਸੁਣ ਲੈ ਇਹਨੂੰ ਜੱਜ ਨਹੀਂ ਬੋਲਣ ਦਾ ਵੀ ਕਿਵੇਂ ਬੋਲਣਾ ਹੁੰਦਾ ਸਾਹਬ ਨਾਲ ਬੀਬਾ ਸਾਹਬ ਨਾਲ ਸਾਹਬ ਨਾਲ ਕਿਸੇ ਨੂੰ ਹੋਰ ਵੀ ਗੱਲ ਕਹਿੰਦੇ ਆਖਰੋ ਇਨਸਾਫ ਵੀ ਇਹਨਾਂ ਨਹੀਂ ਆਉਂਦੀ ਇਹ ਦੇਖੋ ਬੀਬਾ ਘਟੋ ਘਟ ਇੱਥੇ ਤਾਂ ਸਾਹਬ ਨਾਲ ਬੋਲ ਲੈ ਤੂੰ ਥਾਣੇ ਬੈਠੀ ਐ ਉਹਨੋਂ ਵਿਚਾਰਨੋਂ ਬੱਸ ਠਾਣੇ ਦੇ ਮੂਹਰੇ ਲਾਉਣੀ ਪੈਗੀ ਤੂੰ ਮਾੜਾ ਮੋੜਾ ਪਤਾ ਨਹੀਂ ਕੀ ਕਿੱਥੋਂ ਮਿਰਚਾਂ ਖਾ ਕੇ ਘਰੋਂ ਤੂੰ ਵੀ ਮਾੜਾ ਹਿਸਾਬ ਚ ਰਹਿ ਪੰਜੀ ਤੁਸੀਂ ਵੀ ਨਾਲ ਹੀ ਉਹਨਾਂ ਦੇ ਨਹੀਂ ਵੀਰ ਜੀ ਮੈਂ ਤਾਂ ਆਟਾ ਮੈਂ ਤਾਂ ਹੋਰ ਲੇਟੇ ਦੇ ਖੜੀ ਸੀ ਲੁਧਿਆਣੇ ਤੇ ਤੇ ਮੈਂ ਆਖਿਆ ਵੀ ਜੀ ਸੀ ਵੀ ਜਾਣਾ ਸਾਨੂੰ ਵੀ ਚੜਾ ਲੈ ਇਹਨਾਂ ਤਾਂ ਸਾਨੂੰ ਵੇਖ ਕੇ ਬੱਸ ਹੀ ਦਵਾਈ ਲਈ ਬੱਸ ਕੀ ਦਵਾਈ ਗਾਂ ਲੇਟੇ ਤੇ ਕੁੱਡਕਾ ਖੜਕਾ ਕਾਲ ਜਾਣਾ ਉਹਨਾਂ ਨੇ ਵੇਖ ਕੇ ਤਾਂ ਛਿੜਕਾਂ ਮਾਰੇ ਤੇ ਸਾਨੂੰ ਵੇਖ ਕੇ ਬੱਸ ਲੈ ਆਏ ਭਜਾ ਕੇ ਮਾੜੀ ਮੋਟੀ ਨਾ ਮਾੜੀ ਕੋਸ਼ ਕਰਦੇ ਆ ਇਹ ਮਾੜੀ ਮੋਟੀ ਨਾ ਇਹ ਗਲਤੀ ਬੀਬੀ ਸ਼ਰਮ ਮੰਨਿਆ ਕਰੋ ਸ਼ਰਮ ਕੀ ਮੰਨਣੀ ਜੇ ਅ ਉਹ ਨਹੀਂ ਤਾਂ ਤੁਸੀਂ ਇੱਕ ਗੱਲ ਦੱਸੋ ਤੁਸੀਂ ਸਾਡੇ ਵਾਂਗ ਹੀ ਬਸ ਥੱਕ ਜਾਂਦੀ ਹੈ ਹੁਣ ਮੈਨੂੰ ਇੱਕ ਗੱਲ ਦੱਸੋ ਵੀ ਧੀਆ ਭੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਹੈ ਭੈਣਾ ਸਾਂਝੀਆਂ ਹੁੰਦੀਆਂ ਤੇ ਜਿਹੜੇ ਮਾਵਾ ਸੀ ਇਥੋਂ ਹੀ ਫਿਰਦੀਆਂ ਪੁੱਤ ਪੈਦਾ ਹੋਏ ਬੀਬੇ ਬੋਲੀ ਕਿੰਨੀ ਮਿੱਟੀ ਚ ਮਲਾਈ ਜਾਂਦੀ ਬੋਲੀ ਕਿੰਨੀ ਮਾੜੀ ਹੈ ਵੀ ਕੁੜੀਆਂ ਖੜੀਆਂ ਟਾਲ ਚੜੀਆਂ ਬਹੁਤ ਜ਼ਿਆਦਾ ਹੈ ਨਾ ਉਹਦੇ ਵਾਸਤੇ ਤਾਂ ਬਸ ਹੈ ਹੀ ਨਹੀਂ ਦੇਖੋ ਜੀ ਇਹ ਹੁਣ ਏਦਾਂ ਬੋਲੀ ਜਾਂਦੀਆਂ ਤੇ ਬਸ ਜ ਮੇਰਾ ਤੁਹਾਡੇ ਸਾਹਮਣੇ ਮੇਰਾ ਮੈਂ ਤਾਂ ਸਮਝ ਨਹੀਂ ਜਾਂਦਾ ਬਸ ਜਿਹਨਾਂ ਨੇ ਕੀ ਕਰੂਗਾ ਚੁੱਪ ਕਰ ਮੈਂ ਮੈਨੂੰ ਨਾ ਗੁੱਸਾ ਨਾ ਚੜਾਓ ਤੁਸੀਂ ਮੇਰਾ ਬੀਪੀ ਨਾ ਵਧਾਓ ਜੇ ਗੱਲ ਕਰਨੀ ਬੰਦਿਆਂ ਨੂੰ ਗੁਰਪ੍ਰੀਤ ਸਵਾਰੀਆਂ ਹੈ ਨਹੀਂ ਬਸ ਸਰ ਹੈਗੇ ਜੀ ਬਾਹਰ ਹੀ ਖੜੇ ਖਾਂ ਅੰਦਰ ਕਰਦੇ ਮੈਨੂੰ ਪਤਾ ਲੱਗੇ ਵੀ ਰੌਲਾ ਕੀ ਹੈ ਇਹ ਤਾਂ ਇਕੱਲੇ ਦੇ ਉਹਦੇ ਵਿਚਾਰੇ ਤੇ ਗੱਲ ਪਈ ਜਾਂਦੀ ਸਵਾਰੀਆਂ ਦੇ ਕੁਝ ਸਾਰੀਆਂ ਸਾਰੀਆਂ ਨੂੰ ਪਤਾ ਇਸ ਗੱਲ ਦਾ ਵੀ ਇਹ ਖਾਮ ਖਾਂ ਗੱਲ ਪਈਆਂ ਸਾਡੇ ਕਾ ਮਾੜੀ ਬੰਨਿਆ ਨਾ ਉੱਥੇ ਚਿੱਕੜ ਆ ਗਿਆ ਮੀ ਪਿਆ ਵਸ ਜੋਰ ਦੇ ਤੇ ਇਹਨੇ ਫੋਲ ਜੋ ਬਸ ਪਾ ਕੇ ਸਾਰੇ ਕੱਪੜੇ ਪਿਆਉਂਦੇ ਅਸੀਂ ਅਸੀਂ ਦਵਾਈ ਲੈਣੇ ਸੀ ਡਾਕਟਰ ਕੋਲੇ ਡਾਕਟਰ ਕੋਲ ਕਹੋ ਕਹੋ ਚਲੋ ਗਾਈ ਗਰੀਪ ਜੋ ਦੇ ਕੇ ਮੈਂ ਬਾਹਰ ਚਲੀ ਜੀ ਤੁਸੀਂ ਭਾੜੇ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਦੋ ਮਿੰਟਾਂ ਪਿੰਦੀ ਮੇਰਾ ਦਿਮਾਗ ਚਟ ਗਿਆ ਉਹਦੇ ਨਾਲ ਕੀ ਕੀ ਤੋ ਵਿਚਾਰਨਾ ਮਾੜੀ ਮੋਟੀ ਗੱਲ ਹੌਸਲੇ ਨਾਲ ਕਰ ਲਓ ਤੁਸੀਂ ਆਫਤ ਤਾਂ ਨਹੀਂ ਆ ਚੱਲੀ ਕੋਈ ਸਰ ਬਾਹਰ ਮੇਰੀ ਵੀ ਨਹੀਂ ਗੱਲ ਸੁਣ ਰਹੀਆਂ ਸੀ ਮੈਂ ਤਾਂ ਪਹਿਲਾਂ ਇਹਨਾਂ ਨੂੰ ਕਿਹਾ ਮੈਂ ਪਿਆਰ ਨਾਲ ਤਾਂ ਬੋਲੋ ਕਮ ਸੇ ਕਮ ਕੀ ਵੀ ਆਦੀ ਬਾਤ ਬਣਾਈ ਇਹ ਬਾਪ ਦੀ ਬੱਸ ਨਹੀਂ ਹੁਣ ਮੇਰੀ ਗੱਲ ਸੁਣ ਧਿਆਨ ਨਾਲ ਇੱਧਰ ਆਓ ਤੁਹਾਡੇ ਵੀਰ ਇੱਧਰ ਆਓ ਤੁਸੀਂ ਇੱਧਰਲੇ ਪਾਸੇ ਇੱਧਰਲੇ ਪਾਸੇ ਆਓ ਆਸਵਾਰੀਆਂ ਗੜ ਗਿਆ ਜੀ ਇਹਨਾਂ ਨੂੰ ਪੁੱਛੋ ਇੱਥੇ ਆਓ ਤੁਸੀਂ ਤੁਸੀਂ ਪੜੇ ਲਿਖੇ ਹੋ ਅਸੀਂ ਸਰ ਪਿਛਲੀ ਸਾਈਡ ਬੈਠੇ ਸੀ ਅੱਗੇ ਸੀ ਪਿਛਲੀ ਸਾਈਡ ਬੈਠੇ ਸੀ ਕੀ ਰੌਲਾ ਇਹਨਾਂ ਦਾ ਕਨੈਕਟਰ ਨੇ ਕੋਈ ਮਾੜਾ ਜਿਹਾ ਗੱਲ ਇਹ ਸਮਾਰਟਫੋਨ ਦਾ ਹੀ ਕੋਈ ਸੀਗਾ ਜੀ ਇਹਨਾਂ ਕੋਲ ਸਮਾਨ ਸੀ ਕੁਛ ਹੋਵੇ ਜੀ ਕਰਤੇ ਪੂਰੀ ਗੱਲ ਤਾਂ ਨਹੀਂ ਬਤਾਏਗਾ ਅੱਛਾ ਰੌਲਾ ਬੈਨਰ ਇਹ ਬਾਅਦ ਚ ਇੱਥੇ ਨੇੜੇ ਆ ਕੇ ਮਤਲਬ ਇਹਨਾਂ ਨੇ ਬੱਸ ਵੀ ਇੱਥੇ ਨੇ ਠਾਣੇ ਲੈ ਬੱਸ ਇਹ ਠੀਕ ਹੈ ਮਤਲਬ ਤੁਸੀਂ ਕਲੀਅਰ ਕਰਦੇ ਹੋ ਸਮਾਨ ਪਿੱਛੇ ਰੋਲਾ ਪਿਆ ਹਾਂ ਜੀ ਜਿਹੜਾ ਸੁਣਿਆ ਸਾਨੂੰ ਸੁਣਿਆ ਵੀ ਸਮਾਨ ਸਾਡੇ ਕਨੈਕਟਰ ਨੂੰ ਗੁੱਟਣ ਪਈਆਂ ਸੀ ਜੀ ਉਹਨਾਂ ਜੀ ਨੇ ਆਧਾਰ ਕਾਰਡ ਮੰਗਿਆ ਸੀ ਤੇ ਫੋਨ ਚੋਂ ਕਰ ਦਿਖਾਉਂਦੀਆਂ ਸੀਗੀਆਂ ਹਾਂ ਮਦਦ ਨਹੀਂ ਫੋਨ ਚ ਨਹੀਂ ਨਾ ਪਾ ਨਹੀਂ ਫੋਨ ਚ ਨਹੀਂ ਚੱਲਦਾ ਫੋਨ ਚ ਫੋਨ ਚ ਨਹੀਂ ਪਾਉਂਦਾ ਪਲਾਊਡ ਨਹੀਂਗਾ ਨਹੀਂ ਜੀ ਜੀ ਅੱਛਾ ਨੇ ਮੈਨੂੰ ਸਮਾਨ ਦਾ ਪਹਿਲਾਂ ਸਮਾਨ ਦਾ ਰੋਲਾ ਦੱਸੋ ਵੀ ਸਮਾਨ ਦਾ ਸਮਾਨ ਦਾ ਇਹ ਹੈ ਜੀ ਆਹ ਬੀਬੀ ਕੋਲੇ ਉਹ ਬੀਬੀ ਕੋਲੇ ਘੱਟੋ ਘੱਟ 4-4 ਬੈਗ ਹੈ ਜੀ ਤੇ ਬੈਗ ਵੀ ਘੱਟੋ ਘੱਟ 40-40 ਕਿਲੋ ਦੇ ਜੀ ਅੱਛਾ ਚੱਕ ਕੇ ਆਉਂਦੀਆਂ ਆਈਆਂ ਹੈਗੀਆਂ ਸੀਟਾਂ ਦੇ ਉੱਤੇ ਰੱਖ ਲਿਆ ਜੀ ਤੇ ਹਾਜੀ ਜੀਬਾ ਉਹਨੂੰ ਗੱਲ ਕਰਦੇ ਉਹਨੂੰ ਗੱਲ ਕਰਨ ਦੇ ਤੇ ਮੈਂ ਸੁਣੂੰਗਾ ਤੇਰੀ ਗੱਲ ਉਹਨੂੰ ਗੱਲ ਕਰਨ ਦੇ ਉਹਨੂੰ ਬੋਲ ਉਹਨੂੰ ਗੱਲ ਤਾਂ ਕਰ ਰਹੇ ਨੇ ਵਿਚਾਰੇ ਨੂੰ ਅੱਛਾ ਚਾਰ-ਚਾਰ ਬੈ ਗਿਆ ਜੀ ਇਹਨਾਂ ਕੋਲੇ ਸੀਟਾਂ ਦੇ ਉੱਤੇ ਰੱਖ ਲਏ ਜਦੋਂ ਕਿ ਉਹ ਜਿਹੜੇ ਮਰੀਜ਼ ਉਹਦੇ ਨਾਲ ਸਾਡੇ ਬੱਸ ਦੇ ਵਿੱਚ ਦੋ ਮਰੀਜ਼ ਵੀ ਸੀਗੇ ਉਹਨਾਂ ਨੂੰ ਖੜਾ ਹੋਣਾ ਪਿਆ ਅੱਛਾ ਮਰੀਜ਼ ਤੇ ਮਰੀਜ਼ ਨੂੰ ਵੀ ਸੀਟ ਨਹੀਂ ਮਿਲਦੀ ਇਹ ਨਾ ਕਰਕੇ ਜੀ ਅੱਛਾ ਹਾਂ ਵੀ ਬੱਸ ਮਾਨ ਕੀ ਸੀਗਾ ਸਮਾਨ ਮੈਂ ਕੱਪੜੇ ਲਿਓਨੇ ਲਿਧਿਆਣੇ ਤੋਂ ਕੱਪੜੇ ਸੀਗੇ ਹੋਰ ਕੀ ਸੀਗਾ ਹੋਰ ਮੈਂ ਉੱਤੇ ਪੱਠਿਆਂ ਦਾ ਪੰਡਾ ਥੋੜੂ ਉਤਾਰ ਲੱਗੇ ਸੀ ਮੇਰੇ ਵੱਲ ਦੇਖ ਬੀਬਾ ਉਹਨੂੰ ਕੋ ਕੌੜਾ ਝੱਕੀ ਜਾਂਦੀ ਉਹਦਾ ਵਿਚਾਰਦਾ ਕੀ ਕਿਸੁਰਾ ਉਹ ਨੌਕਰੀ ਕਰਦਾ ਸਮਾਨ ਸੀ ਵੀਰ ਜੀ ਬੈਗ ਮੇਰੇ ਕਿਤੇ ਉੱਧਰ ਕਰ ਦਿੰਦੇ ਕਿਤੇ ਉੱਧਰ ਕਰ ਦਿੰਦੇ ਕੀ ਗੱਲ ਹੈ ਜਦੋਂ ਬੈਗ ਹੀ ਸਾਰੇ ਰਾਤ ਤੋਰ ਫੇਰ ਕੇ ਮੈਂ ਲਿਓਨੇ ਆ ਤੇ ਮੈਂ ਇਹਨਾਂ ਨੂੰ ਕਾਹਦਾ ਕਰਾਇਆ ਮੈਂ ਬੈਗ ਦੇਖੋ ਜੀ ਅਸਲ ਦੇ ਵਿੱਚ ਜਿਹੜੀ ਬੱਸ ਹੈ ਨਾ ਇੱਕ ਤੁਹਾਨੂੰ ਪਤਾ ਨਾ ਇੱਕ ਇੱਕ ਲਿਮਟ ਹੈ ਉਹਦੀ ਉਹਦੇ ਵਿੱਚ ਸਮਾਨ ਕਿੱਥੇ ਟਿਕੂਗਾ ਮੈਂ ਦੇਖੋ ਇਹ ਮੇਰਾ ਕੋਈ ਸੱਜਣ ਨਹੀਂ ਤੁਸੀਂ ਦੁਸ਼ਮਣ ਨਹੀਂ ਮੈਂ ਕੱਪੜੇ ਦਾ ਕੰਮ ਕਰਦੀ ਵੀਰ ਜੀ ਕੱਪੜਾ ਮੈਂ ਲੈ ਕੇ ਆਈ ਸੀ ਲੁਧਿਆਣੋਂ ਅੱਛਾ ਲੁਧਿਆਣੋਂ ਹਾਂਜੀ ਲੁਧਿਆਣੇ ਮੇਰਾ ਕਾਰੋਬਾਰਾ ਕੱਪੜੇ ਦਾ ਤੇ ਦੁਕਾਨਾਂ ਦਾ ਤੁਸੀਂ ਫੇਲ ਕਰੀ ਬੈਠੀਆਂ ਘਰੇ ਕੱਪੜੇ ਵੇਚ ਮੈਂ ਨਹੀਂ ਕਹਿੰਦਾ ਕਿ ਕਾਰੋਬਾਰ ਨਾ ਕਰੋ ਹੁਣ ਤੁਸੀਂ ਐਂ ਦੱਸੋ ਕੀ ਅਸਮਾਨ ਪਿੱਛੇ ਰੌਲਾ ਕੀ ਪਾਇਆ ਤੁਸੀਂ ਇਹਨਾਂ ਨੇ ਕੀ ਚੱਕਰ ਸੀਗਾ ਸਰ ਜੀ ਸਮਾਨ ਪਿੱਛੇ ਰੌਲਾ ਇਹ ਸੀ ਇਹਨਾਂ ਕੋਲੇ ਚਾਰ ਪੰਜ ਬੈਗ ਸੀ ਵੱਡੇ ਜਿਹੜੇ ਘੱਟੋ ਘੱਟ ਮਤਲਬ ਹੈ ਵੀ ਇੱਕ ਸੀਟ ਤੇ ਦੋ ਹੀ ਟਿਕਦੇ ਸੀ ਹਾਂ ਦੋ ਸੀਟਾਂ ਤਾਂ ਇਹਨਾਂ ਨੇ ਹੂੰ ਰੋਕ ਲਈਆਂ ਤੀਜੀ ਸੀਟ ਤੇ ਅਸੀਂ ਤੁਹਾਨੂੰ ਬੈਠਣ ਨੂੰ ਥਾਂ ਦਿਓ ਹੁਣ ਉਹ ਨਾਲ ਦੂਜੇ ਵੀ ਜਿਹੜੇ ਹੈਗੇ ਸਵਾਰੀਆਂ ਸਾਰੀਆਂ ਹੈਗੀਆਂ ਉਹਨਾਂ ਨੇ ਸਮਾਨ ਡਿੱਗੀ ਚ ਨੇ ਰਖਾਉਂਦੇ ਤੁਸੀਂ ਸਰ ਡਿੱਗੀ ਤਾਂ ਇਹਨਾਂ ਨੇ ਪਹਿਲਾਂ ਫੁੱਲ ਕਰ ਸਟਿਕਿਆ ਟਿਕਿਆ ਪੰਜ ਸੱਤ 10 ਪਹਿਲਾਂ ਸਰ ਤੁਸੀਂ ਆਖਿਆ ਦੇਖੋ ਇਹ 3 ਸਾਲ ਦਾ ਲੱਗਦਾ ਸਾਨੂੰ ਹਾਂ ਦੱਸੋ ਲੈ ਨਹੀਂ ਨਹੀਂ 7-8 ਸਾਲ ਦਾ ਲੱਗਦਾ ਤੇ ਇਹਦੀ ਅਕੇ ਡੈਡ ਨਹੀਂ ਲੈਣੀ ਅਸੀਂ ਜਿਆਦਾ 3 ਸਾਲ ਤੋਂ ਘੱਟ ਹੈ ਇਹਦੀ ਹਾਂ ਸਾਡੇ ਤਿੰਨ ਸਾਲ ਦਾ ਵੀ ਉਹ ਹੀ ਕਰੀ ਜਾਂਦਾ ਤੁਸੀਂ ਆਏ ਜੀ ਉਹ ਕੁੜੀ ਨਾਲ ਆ ਜੀ ਉਹ ਤੁਹਾਨੂੰ 4 ਸਾਲ ਦੀ ਲੱਗਦੀ ਹੈ ਨਹੀਂ ਨਹੀਂ ਇਹ ਤੁਹਾਨੂੰ 7-8 ਸਾਲ ਦਾ ਇਹ ਲੱਗਦਾ 10 10-11 ਸਾਲ ਦੀ ਹੈ ਹੈ 10-11 ਸਾਲ ਦੀ ਕੁੜੀ ਹੈ ਲੱਗਦੀ ਹੈ ਕੁੜੀ ਆ ਮਾਤਾ ਵਿਚਾਰੀ ਸਾਡੇ ਮਾਵਾ ਦੇ ਸਮਾਨ ਹੈ ਇਹ ਸਾਨੂੰ ਉਲਟ ਗਾਲਾਂ ਕੱਢਦੀ ਹੈ ਜੀ ਦੱਸੋ ਲੈ ਉਲਟ ਗਾਲਾਂ ਕੀ ਬੱਸਾਂ ਤੇ ਲਾਈਆਂ ਸਰਕਾਰ ਨੇ ਆਏ ਡਰਾਈਵਰ ਡਰਾਈਵਰ ਕਨੈਕਟਰ ਲੱਗਿਆ ਨਵੇਂ ਡਰਾਈਵਰ ਨੇ ਬਸ ਸਾਨੂੰ ਵੇਖ ਕੇ ਥੋੜੀ ਕਰ ਲਈ ਮਾਤਾ ਜੀ ਬਹੁਤ ਆ ਇਹ ਇਹਨਾਂ ਨੂੰ ਕੋਈ ਪਰਵਾਹ ਨਹੀਂ ਚੱਲ ਇਹੋ ਨਹੀਂ ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਮਰੂਗਾ ਬੀਬਾ ਗੱਲ ਸੁਣ ਮੇਰੀ ਖਾ ਕੇ ਪੋਸਟ ਕਰਦੇ ਫੀਮ ਤੇ ਚੜ ਜਾਂਦੇ ਤੇ ਬੁੜੀਆਂ ਨੂੰ ਸਮਝਦੇ ਹੋਈ ਤੁਸੀਂ ਦੇਖ ਕੇ ਹੋਣੀਆਂ ਫੀਮ ਪੋਸਟ ਆ ਕੀ ਤੁਸੀਂ ਡਰਾਈਵਰਾਂ ਦੇ ਪੱਕਾ ਟੀਚਾ ਰੱਖ ਲੈ ਲੋਕਾਂ ਨੇ ਵੀ ਫੀਮ ਫੀਮ ਖਾਲੀ ਪੋਸਟ ਖਾਲੇ ਆਉਂਦੀ ਤਾਂ ਰੋਟੀ ਪੂਰੀ ਲੈ ਉਹਨੇ ਐਵੇਂ ਦੁਆਲੇ ਲਈ ਬੱਸ ਲੈ ਪਿਛਲੇ ਹਫ਼ਤੇ ਇਹਨਾਂ ਦੇ ਜਵਾਕਾਂ ਨੇ ਬੱਸ ਚਲਟੀ ਕਰਦੀ ਮੈਂ ਧੋਤੀ ਹੈ ਬੱਸ ਦੱਸੋ ਵਿਆਹਾਂ ਦੱਸ ਤੋਂ ਮੈਨੂੰ ਵੀ ਤੂੰ ਲੀੜਾ ਕਪੜਾ ਲੈਣ ਜਾਣੀ ਆ ਠੀਕ ਹੈ ਤੂੰ ਜਾ ਹਰ ਚੱਡੋ ਹਫ਼ਤੇ ਚ ਸਾਰੇ ਦਿਨ ਜਾਵੇ ਬੇਸ਼ੱਕ ਹਾਂ ਪਹਿਲੀ ਗੱਲ ਤਾਂ ਇਹ ਦੱਸੋ ਵੀ ਸਰਕਾਰੀ ਬੱਸ ਜਿਹੜੀ ਹੈਗੀ ਪ੍ਰਾਈਵੇਟ ਨਹੀਂ ਥੋੜੇ ਆਉਂਦੀ ਕੋਈ ਵੀ ਸਰਕਾਰੀ ਤੇ ਚੜਨਾ ਤੁਸੀਂ ਤੇ ਜੇ ਸਰਕਾਰ ਨੇ ਸਰਕਾਰੀ ਬੁਢਾਣਾ ਵਾਸਤੇ ਲੰਗਾ ਹੈ ਤੇ ਕੀ ਗੱਲ ਹੈ ਤੇ ਅਸੀਂ ਪ੍ਰਾਈਵੇਟ ਤੇ ਐਵੇਂ ਖਰਚੇ ਕਰਦੇ ਫਿਰ ਕੇ ਸਰ ਜੀ ਸਰਕਾਰੀ ਬੱਸ ਨੂੰ ਵੇਖ ਕੇ ਤਾਂ ਇਹਨਾਂ ਨੂੰ ਜਵਾਕ ਦੇ ਜਿਹੜੇ ਵਿਆਹ ਜਿੰਨਾ ਚਾੜ ਚੜ ਜਾਂਦਾ ਆ ਰੋਟੀ ਨਹੀਂ ਖਾਂਦੀਆਂ ਤੁਹਾਡਾ ਨਾਂ ਕੀ ਹੈ ਅਰਜੰਦਰ ਸਿੰਘ ਜੀ ਆਸਾਂ ਦੇ ਵਿੱਚ ਮੈਨੂੰ ਸਮਾਨ ਵਾਲਾ ਚੱਕਰ ਦੱਸੋ ਵੀ ਤੁਸੀਂ ਕਹਿੰਦੇ ਵੀ ਸਮਾਨ ਉਹ ਮੁੰਡੇ ਸਵਾਰੀਆਂ ਨੇ ਵੀ ਦੱਸਿਆ ਵੀ ਰੋਲਾ ਸਮਾਨ ਦਾ ਪਿਆ ਇਹ ਬੱਸ 'ਚ ਇੰਨੀ ਜਗ੍ਹਾ ਹੁੰਦੀ ਆ ਵੀ ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਸੀਟਾਂ ਦੇ ਬੈਗ ਰੱਖ ਕੇ ਲਿਆਉਂਦੀਆਂ ਹਾਂ ਲਿਆਉਂਦੀਆਂ ਜਾਂ ਲਿਆਉਂਦੇ ਕੋਈ ਵੀ ਹੈ ਵੀ ਇਹ ਬੱਸ ਦੇ ਵਿੱਚ ਤੁਹਾਡੇ ਉੱਪਰ ਰੈਕ ਬਣੇ ਹੁੰਦੇ ਆ ਪਿੱਛੇ ਤੁਹਾਡਾ ਬਣਿਆ ਹੁੰਦਾ ਡਿੱਗੀ ਬਣੀ ਹੁੰਦੀ ਹੈ ਸਰ ਉਹ ਜਿਹੜੀਆਂ ਸਵਾਰੀਆਂ ਪਹਿਲਾਂ ਜੜੀਆਂ ਜੀ ਰੈਕ ਵਗੈਰਾ ਤਾਂ ਉਹ ਹੀ ਫੁੱਲ ਕਰ ਦਿੰਦੇ ਆ ਜੀ ਹੂੰ ਉਹ ਅਸੀਂ ਕਿੱਥੇ ਧੜੀਏ ਦੱਸੋ ਸਵਾਰੀਆਂ ਨੇ ਦੱਸਿਆ ਵੀ ਸਮਾਨ ਦਾ ਰੋਲਾ ਪਿਆ ਇਹਨਾਂ ਦਾ ਤੁਹਾਡੇ ਨਾਲ ਠੀਕ ਹੈ ਆਧਾਰ ਕਾਰਡ ਤੇ ਉਹ ਟਿਕਟ ਤੁਸੀਂ ਸਰਕਾਰ ਨੇ ਕਰਤਾ ਕਟਨੀ ਕਟਨੀ ਚਲੋ ਠੀਕ ਹੈ ਤੁਹਾਡੀ ਮਜਬੂਰੀ ਹੈ ਹਨਾ ਮੈਨੂੰ ਪਤਾ ਹੈ ਵੀ ਤੁਹਾਡਾ ਵੀ ਜਿਹੜਾ ਸਾਰੀ ਦਾੜੀ ਮੂਡ ਖਰਾਬ ਹੋਇਆ ਹੁੰਦਾ ਕਿਉਂਕਿ ਸਰਕਾਰੀ ਬੱਸਾਂ ਜਿਹੜੀਆਂ ਉਹ ਫੁੱਲ ਹੀ ਜਾਂਦੀਆਂ ਕਿੰਨੀਆਂ ਸਵਾਰੀਆਂ ਚੜ੍ਹਦੀਆਂ ਸਵਾਰੀਆਂ ਜੀ ਸੀਟਾਂ ਪੁੰਹਦੀਆਂ 52 ਜੀ ਹਾਂ ਤੇ ਸਵਾਰੀਆਂ ਚੜ੍ਹਦੀਆਂ 100-100 ਜੀ ਉਹਦੇ ਵਿੱਚ ਨਾ ਤਾਂ ਸਾਨੂੰ ਕਿਤੇ ਨੰਗਾ ਨੂੰ ਉਥਾਰਿੰਦਾ ਤੇ ਨਾ ਕੋਈ ਅਸੀਂ ਟਿਕਟ ਕੱਟ ਸਕਦੇ ਆ ਜਿਹਦੇ ਵਿੱਚ 100 ਦੇ ਵਿੱਚ 90 ਬੀਬੀਆਂ ਹੁੰਦੀਆਂ ਤੇ 10 10 ਜਿਹੜੇ ਪਰਸਨ ਹੁੰਦੇ ਆ ਜੀ ਆਪਣੇ ਜੈਂਟਸ ਪਰਸਨ ਹਾਂ ਠੀਕ ਹੈ ਜੀ ਜਿਹਦੇ ਵਿੱਚੋਂ ਚਾਰ ਜਿਹੜੇ ਹੈਗੇ ਉਹ ਮੁਲਾਜ਼ਮ ਹੁੰਦੇ ਆ ਜੀ ਬਤਨ ਦੇ ਰਹਿ ਜਾਂਦੇ ਆ ਮਗਰ ਜੀ ਟਿਕਟਾਂ ਵਾਲੇ 6-7 ਰਹਿ ਜਾਂਦੇ 6-7 ਮਗਰ ਚੜ ਗਿਆ 100 ਜਾਣਾ ਚੜ ਗਿਆ 100 ਜਾਣਾ ਇਹਨੇ ਇੱਕ ਐਦਾ ਕਾਨੂੰਨ ਜਿਹੜਾ ਇੱਕ ਬਣਿਆ ਹੋਇਆ ਹੈ ਵੀ 52 ਸਵਾਰੀਆਂ ਤੁਸੀਂ ਪੂਰੀਆਂ ਲੈ ਕੇ ਜਾਣੀਆਂ ਸੀਟਾਂ ਤੇ ਲੈ ਕੇ ਜਾਣੀਆਂ ਉਹ ਚੀਜ਼ਾਂ ਨਹੀਂ ਕਰਦੇ ਤੁਸੀਂ ਮਤਲਬ ਉਹ ਹੁੰਦਾ ਨਹੀਂ ਉਵੇਂ ਕੋਈ ਰਿਟਰਨ ਸਾਨੂੰ ਆਵੇ ਜੀ ਅਸੀਂ ਉਦਾਂ ਕਰਦਗੇ ਇਹ ਤਾਂ ਡਰਾਈਵਰ ਦੀ ਸੀਟ ਤੇ ਵੀ ਬਹਿ ਜਾਂਦੇ ਜੇ ਇਹਨਾਂ ਦਾ ਵਾਸ ਚੱਲਦਾ ਜੀ ਹਾਂ ਸਹੀ ਹੈ ਚਲੋ ਇਹ ਤਾਂ ਰੌਲਾ ਤਾਂ ਹੈਗਾ ਹਨਾ ਇਸੇ ਫੇਰ ਸਮਾਨ ਦੀ ਕੋਈ ਟਿਕਟ ਨਹੀਂ ਜੀ ਜੇ ਬੀਬੀਆਂ ਨੂੰ ਫ੍ਰੀ ਕੀਤਾ ਆਧਾਰ ਕਾਰਡ ਤੇ ਸਮਾਨ ਦੀ ਟਿਕਟ ਤਾਂ ਲੈਣੀ ਜ਼ਰੂਰੀ ਹੈ ਜੀ ਬਿਲਕੁਲ ਬਣਦੀ ਹੈ ਤੇ ਸਮਾਨ ਦੀ ਟਿਕਟ ਵੀ ਨਹੀਂ ਲੈਂਦੇ ਜੀ ਤੁਸੀਂ ਪੁੱਛ ਲਓ ਇਹਨਾਂ ਆ ਪੈਂਡ ਚ ਦੁਕਾਨ ਹੈ ਤੁਹਾਡੀ ਹਾਂਜੀ ਪੈਂਡ ਜੀ ਹੈ ਦੁਕਾਨ ਤੇ ਇੰਨੀ ਸੇਲ ਭਾਣੇ ਕਰ ਲੈਣੀ ਹੈ ਠੀਕ ਹੈ ਮੇਰਾ ਕਿਹੜਾ ਤਰਮਕ ਗੁਬਾਰਾ ਹੈ ਜੋ ਸਰਕਾਰ ਨੇ ਫ੍ਰੀ ਕਰਤਾ ਤਾਂ ਕਰਤਾ ਤੇ ਫਿਰ ਅੱਗਾ ਪਿੱਛਾ ਵੇਖ ਕੇ ਪ੍ਰਾਈਵੇਟ ਤੇ ਵੀ ਕਿਤੇ ਚੜ ਤਿਆ ਕਰੋ ਫਿਰ ਸਰਕਾਰੀ ਦੇ ਵਿੱਚ ਹੀ ਉਹ ਕੰਮ ਵੀ ਹੁਣ ਗੁੱਸਾ ਨਾ ਕਰਿਓ ਉਹ ਭੇਡਾਂ ਬੱਕਰੀਆਂ ਦੀ ਬਾੜੀ ਵਾਲਾ ਕੰਮ ਉਹਦੇ ਸਰਕਾਰੀ ਚ ਹੋਇਆ ਰਹਿੰਦਾ ਵੀ 100 100 ਬੰਦਾ ਚੜ ਜਾਂਦਾ 52 ਛੇਟਾਂ ਉਹਦੇ ਵਿੱਚ 100 100 ਜਣਾ ਚੜ ਗਿਆ ਵਿਚਾਰਾ ਕਹਿੰਦਾ ਵੀ 90 ਲੇਡੀਜ਼ ਚੜਦੀਆਂ ਤੇ 10 ਜੈਂਟ ਚੜਦੇ ਉਹਦੇ ਵਿੱਚੋਂ ਦੋ ਤਿੰਨ ਮੁਲਾਜ਼ਮ ਹੁੰਦੇ ਆ ਠੀਕ ਹੈ ਉਹਨਾਂ ਦੀ ਵੀ ਪ੍ਰੋਬਲਮ ਹੈ ਨਾ ਤੁਸੀਂ ਇੱਕ ਕੰਮ ਕਰਿਆ ਕਰੋ ਤਾਂ ਜਿੱਥੇ ਤੁਸੀਂ 15 ਗੇੜੇ ਲਾਉਣੇ ਪੈਂਦੇ ਆ ਤੁਹਾਨੂੰ ਹਣਾ ਨਾਲ ਬੱਚੇ ਵੀ ਘੜੀਸਦੇ ਹੋਗੇ ਉਹ ਵਿਚਾਰਾ ਕਹਿੰਦਾ ਵੀ ਬੱਚਿਆਂ ਦੇ ਟਿਕਟਾਂ ਮੇਰੀ ਵੀ ਰੋਲਾ ਪਾਉਣੇ ਆ ਤੁਸੀਂ ਠੀਕ ਹੈ ਤੇ ਐ ਨਹੀਂ ਚੰਗਾ ਲੱਗਦਾ ਵੀ ਤੁਹਾਡੀਆਂ ਹੋਰ ਵੀ ਪਰਜੇ ਨੇ ਲੇਡੀਜ਼ ਹੋ ਕਰਦੀਆਂ ਹੋਣੀਆਂ ਕੰਮ ਕੰਮ ਤੇ ਤੁਸੀਂ ਇਕੱਠੇ ਲੁਧਿਆਣੇ ਦਾ ਗੇੜਾ ਛੋਟਾ ਹੱਥੀ ਕਰਕੇ ਲਾ ਲਿਆ ਕਰੋ ਕਾ ਐ ਕਿਵੇਂ ਐ ਕਿਵੇਂ ਜਿਵੇਂ ਮੈਂ ਕਿਹਾ ਹੋਰ ਕਿੰਨਾ ਆਇਆ ਕਿਵੇਂ ਵੀ 15 ਦਿਨ ਬਸ ਸਕਦਾ ਇਧਰ ਘਰ ਟੱਡ ਦੁਖਦਾ ਵੀਰੇ ਜੈਸੇ ਬਸ ਤੇ ਜਾਣਿਆ ਹੈ ਛੱਡ ਦਿਓ ਐਨੀ ਪੁੱਠੀ ਵਾਰ ਨਹੀਂ ਹੁਣ ਐ ਦੱਸੋ ਵੀ ਥੋੜੀ ਬੋਲੀ ਜਿਹੜੀ ਠਾਣੇ ਆ ਕੇ ਏਡੀ ਮਾੜੀ ਆ ਬੀਬਾ ਉਹ ਆਪਣਾ ਜਿਹੜਾ ਪਰਸੋਂ ਆਇਆ ਸੀ ਮਸਲਾ ਹੈ ਕਿ ਯਾਰ ਮੇਰੇ ਤੋਂ ਵੀ ਆਦਾ ਕਿ ਮੈਂ ਤਾਂ ਹੈ ਨਹੀਂ ਸੀ ਪਰਸੋਂ ਨੂੰ ਹਾਂਜੀ ਹਾਂਜੀ ਉਹ ਉਹ ਵੀ ਬੱਸ ਵਾਲੇ ਸੀ ਨਾ ਬੱਸ ਵਾਲੇ ਸੀਗੇ ਜੀ ਕੀ ਰੌਲਾ ਸੀ ਉਹਨਾਂ ਦਾ ਯਾਰ ਰੌਲਾ ਜੀ ਬੜਾ ਮੈਨੂੰ ਵੀ ਆਪ ਨੂੰ ਬੜਾ ਲੱਗਿਆ ਬਹੁਤ ਆਊਟ ਲੱਗਿਆ ਸੁਣ ਕੇ ਉਹ ਹਾਂ 2 ਕਿਲੋਮੀਟਰ ਦਾ ਸਫ਼ਰ ਹੈ ਜੀ ਠੀਕ ਹੈ ਜੀ ਟੋਲ ਕਲਾਜ ਤੋਂ ਚੜਦਿਆਂ अच्छा जे ਕਹਿੰਦੇ ਵੀ ਟਿਕਟ ਉਹ ਕਹਿੰਦੇ ਵੀ ਇੱਥੋਂ ਦੀ ਕਟਣੀ ਆ ਲੋਕਲ ਹੁਣ 2 ਕਿਲੋਮੀਟਰ ਦੇ ਵਿੱਚ ਉਹ ਕਹਿੰਦੇ ਟਿਕਟ ਕੱਢਦੇ ਨਹੀਂ ਤੋਲ ਪਲਾਜ਼ੇ ਤੋਂ ਮਤਲਬ ਜਿਹੜਾ ਸ਼ਹਿਰ ਤੋਂ ਬਾਹਰ ਪੈਂਦਾ ਸ਼ਹਿਰ ਤੋਂ ਬਾਹਰ ਪੈਂਦਾ ਜੀ ਅੱਛਾ ਉੱਥੋਂ ਚੜਦਿਆਂ ਆ ਕੇ ਕਿੱਥੇ ਉਤਰਨਾ ਆ ਕੇ ਉੱਥੇ ਉਤਰਨਾ ਹੀ 2 ਕਿਲੋਮੀਟਰ ਅੱਛਾ ਕੀ ਕਰਨ ਜਾਣਾ ਹੈ ਜਦੋਂ ਜਿਵੇਂ ਰੋਲੋ ਪਤਾ ਲੱਗਦਾ ਜੀ ਹਾਂ ਉਹ ਸੁਣ ਕੇ ਆਪ ਨੂੰ ਵੀ ਹਾਸੀ ਆਉਂਦੀ ਹੈ ਜੀ ਕਿਵੇਂ ਪੱਟੇ ਲੈ ਜਾਂਦੇ ਨੇ ਜੀ ਬਸਤੇ ਬਸਤੇ ਜੀ ਉਹ ਕਹਿੰਦੀ ਆ ਵੀ ਜੇ ਇੱਥੋਂ ਦੀ ਜਾਣਾ ਹੈ 2 ਕਿਲੋਮੀਟਰ ਵੀ ਦੁਰ ਕੇ ਜਾਣਾ ਹੁੰਦਾ ਤਾਂ ਪੰਡਾ ਚੱਕੀ ਆਵਾਂਗੇ ਅੱਛਾ ਤੇ ਜਾਂਦੇ ਤਾਂ ਹੁਣ ਕਹਿੰਦੇ ਬਸਤੇ ਛੱਡ ਚੱਲਗੇ ਵੀ ਆਉਂਦਿਆਂ ਘਾਦਿਆਂ ਪੰਡਾ ਜਾ ਕੇ ਲਉਣੀਆਂ ਜਾਂਦੇ ਆ ਬਸਤੇ ਲੈਣ ਦੇ ਵਾਸਤੇ ਵੀ ਲੈ ਚੱਲੀ ਹੁਣ ਦੱਸੋ ਕਨੈਕਟਰ ਦੀ ਇਹ ਹੁੰਦਾ ਵੀ ਤੁਸੀਂ ਜਿਹੜੇ ਨਹੀਂ ਵੀ ਸਾਡੇ ਸਾਰੇ ਭਾਈਚਾਰੇ ਦੇ ਨਾਲ ਜੀ ਇਹਨਾਂ ਨੇ ਜਾਣਾ ਹਰਾਮ ਕਰ ਛੱਡਿਆ ਅੱਛਾ ਨਹੀਂ ਮੇਰੀ ਤਾਂ ਜੌਬ ਹੋ ਰਹਾ ਤੁਹਾਨੂੰ ਪਤਾ ਤੁਹਾਡੇ ਤੋਂ ਹਟਕੇ ਹੈ ਹਨਾ ਵੀ ਜਿਹੜਾ ਆ ਸਿਸਟਮ ਗੁਰਪ੍ਰੀਤ ਨੇ ਦੱਸਿਆ ਵੀ ਪਰਸੋਂ ਇਹ ਨਵੇੜ ਕੇ ਛੱਡੇ ਵੀ ਉਹ ਤਿੰਨ ਚਾਰ ਜਨਾਨੀਆਂ ਦਾ ਰੌਲਾ ਪੈ ਗਿਆ ਡਰਾਈਵਰ ਕਨੈਕਟਰ ਇਹ ਟੋਲ ਪਲਾਜੇ ਤੋਂ ਚੜ ਗਈਆਂ ਜੇ ਜਾਣਾ ਸੀ ਆਂ ਗਾਂ ਥੋੜਾ 2 ਕਿਲੋਮੀਟਰ ਆਖਿਓ ਤਾਂ ਪੱਠੇ ਲੈਣ ਜਾਣੀਆਂ ਹੁੰਦੀਆਂ ਸੀ ਠੀਕ ਹੈ ਸਰੀਰ ਸਰ ਹੋ ਜਾਂਦਾ ਜੀ ਸਰੀਰ ਹੀ ਹੁੰਦਾ ਕਿਉਂਕਿ ਬਾਸ ਛੱਡੇ ਤੋਂ ਬਾਸ ਛੱਡਾ ਹੁੰਦਾ ਜੀ ਜਿਹੜੀ ਟੈਕਟ ਹੁੰਦੀ ਆ ਛੱਡੇ ਤੋਂ ਅੱਡਾ ਠੀਕ ਹੈ ਜੀ ਇਹ ਵਾਂ ਜਿਵੇਂ ਬਾਈ ਜੀ ਦੱਸ ਰਹੇ ਟੋਲ ਪਲਾਜੇ ਤੋਂ 2 ਕਿਲੋਮੀਟਰ ਅੱਗੇ ਉਹ ਜੇ ਅਸੀਂ ਨਹੀਂ ਚੜਾਉਂਦੇ ਤਾਂ ਅਸੀਂ ਤਾਂ ਵੀ ਮਰਦੇ ਆਂ ਜੀ ਫੇਰੇ ਉਸ ਪਿੰਡ ਦੇ ਨਾਲ ਲੈ ਕੇ ਚਾਰ ਬੰਦੇ ਆਪਦੇ ਤੇ ਧਰਨਾ ਲਾਉਣ ਬੈਹ ਜਾਂਦੇ ਆਂ ਜੀ ਅੱਛਾ ਠੀਕ ਹੈ ਜੇ ਅਸੀਂ ਚੜਾਉਣੇ ਆ ਤਾਂ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦਾ ਮ ਤੇ ਚਲੋ ਜੇ ਕੋਈ ਆ ਗਿਆ ਤਾਂ ਤੁਸੀਂ ਇਹ ਗੱਲ ਕਹਿ ਦਿਓ ਟੋਲ ਪਲਾਜ਼ੇ ਤੋਂ ਨਹੀਂ ਅਸੀਂ ਪਿਛਲੇ ਪਾਸੇ ਦੇ ਦੋ ਚੜੀਆਂ ਅਸੀਂ ਪਿਛਲੇ ਮਤਲਬ ਜਨਾ ਪਿਛਲਾ ਸਟਾਪ ਸੀਗਾ ਪਿਛਲਾ ਸਟਾਪ ਜੀ ਫਿਰ ਸਾਨੂੰ ਉੱਥੋਂ ਟਿਕਟ ਨਹੀਂ ਪੈਂਦੀ ਜੀ ਅੱਛਾ ਵੀ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇੰਨੀਆਂ ਚੀਜ਼ਾਂ ਦਾ ਉਹ ਪਰੇ ਭੈਣ ਜੀ ਬੈਠੋ ਤਾਂ ਸਿਆਣੀ ਉਮਰ ਦੇ ਆ ਚਲ ਆ ਤਾਂ ਕੁੜੀ ਜ਼ਿਆਦਾ ਗੁੱਸਾ ਕਰੀ ਬੈਠੀ ਤੁਹਾਡੇ ਇਥੇ ਭੈਣ ਜੀ ਤੁਹਾਡਾ ਕੀ ਰੌਲਾ ਸੀਗਾ ਮੇਰਾ ਵੀਰ ਜੀ ਰੌਲਾ ਸੁਣ ਲਓ ਅਸੀਂ ਜਾਣਾ ਸੀਗਾ ਮੇਲੇ ਤੇ ਸਾਰਿਆਂ ਦਾ ਇਕੱਠਾ ਹੋ ਕੇ ਤੇ ਸਾਨੂੰ ਵੇਖ ਕੇ ਨੇ ਇਹਨੇ ਬੱਸ ਆਏ ਭਜਾ ਲਈ ਹੂੰ ਜੀ ਵੈਂਡਿਗੀਟੀ ਰੋਡ ਤੇ ਮੈਂ ਇਹਨੇ ਤਾਂ ਵਿਚਾਰਨੇ ਕੀ ਭਜਾਲੀਆ ਤੇ ਟਿਕ ਟਕ ਕਰਦਾ ਭਜਾਉਣ ਵਾਲਾ ਭਜਾਉਣ ਵਾਲਾ ਸਾਹਿਬ ਡਰਾਈਵਰ ਨੇ ਇਹਨੇ ਕੀ ਮਾਰੀ ਸੀਟੀ ਵੀ ਆ ਗੁੜੀ ਦਾ ਖੜਿਆ ਤੇ ਇਹਨਾਂ ਨੂੰ ਚੜਾਉਣਾ ਇਹ ਧਾਰਕਾ ਰਹਿਣਾ ਆਪਣਾ ਪੈਸੇ ਨਹੀਂ ਬੰਨੇ ਕਿ ਕਿਹਦੀ ਗੱਲ ਸੋ ਪੰਜਾਬ ਰੋਡ ਵਈ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਓਵਰ ਲੋਡ ਗੱਡੀ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੇ ਥੋੜਾ ਗਾਵੇਂ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਤੋਂ ਬਾਈਪਾਸ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾ ਉਹ ਇੰਨੀ ਗੱਲ ਕਹੀ ਉਤੋਂ ਮੇਰਾ ਜਨਰਲ ਆ ਵੀ ਮੈਨੂੰ ਕਹਿੰਨੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਰ ਤੇ ਲੱਗੜੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਹਿੰਨੀ ਮੈਂ ਆਧਾਰ ਕਾਰਡ ਫੂਚਿਆ ਫੋਨ ਦੇ ਵਿੱਚ ਮੈਂ ਆਧਾਰ ਕਾਰਡ ਨਹੀਂ ਚੱਲਦਾਗਾ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸ ਲੁਕੀ ਕੀਤੀ ਨਾ ਕੁਝ ਗਈ ਬਸ ਇੰਨੀ ਗੱਲ ਕਹੀ ਮੈਂ ਆਧਾਰ ਕਾਰਡ ਫੂਚ ਨਹੀਂ ਚੱਲਣਾਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਹਾਂ ਅਛਾ ਮੈਂ ਕਿ ਕੀ ਗੱਲ ਬਾਈ ਅਸੀਂ ਬੁੜੀਆਂ ਨਹੀਂ ਸੀ ਜੇ ਮੇਰੀ ਥਾਂ ਤੇ ਇਹਦੀ ਮਾਂ ਜਾਂ ਜੈ ਭੈਣ ਖੜੀ ਹੁੰਦੀ ਤੇ ਬਸ ਦਵੱਲ ਕੇ ਲੈ ਜਾਂਦਾ ਨਹੀਂ ਨਹੀਂ ਉਹ ਨਹੀਂ ਜੀ ਦੇਖੋ ਅਸਲ ਦਵੱਲਨ ਵਾਲੀ ਗੱਲ ਪਤਾ ਕੀ ਹੁੰਦਾ ਸੀ ਸਾਡੇ ਕੋਲ ਨਾ ਮਸਲੇ ਇਹ ਭੈ ਜੀ ਆਮ ਹੀ ਆਉਣ ਲੱਗ ਪਏ ਵੀ ਡਰਾਈਵਰਾਂ ਕਨੈਕਟਰਾਂ ਨਾਲ ਜਿਹੜੇ ਸਰਕਾਰੀ ਬਸਾਂ ਤੇ ਲੱਗੇ ਆ ਨਾ ਉਹਨਾਂ ਦੇ ਸਿਰਫ ਕਿਰਾਏ ਫ੍ਰੀ ਹੋਣ ਦਾ ਕਰਕੇ ਆਮ ਹੀ ਜਨਾਨੀਆਂ ਦੇ ਰੌਲੇ ਵਿਚਾਰਿਆ ਨਾ ਪੈਣ ਲੱਗ ਪਏ ਹੁਣ ਮੁਸ਼ਕਿਲ ਇਹਦੇ ਵਿੱਚ ਇਹ ਆਉਂਦੀ ਹੈ ਵੀ ਇੱਕ ਅੱਡੇ ਤੇ ਗਏ ਤੁਸੀਂ ਹਨਾ ਇਹ ਹੁਣ ਪਿਛਲਾ ਜਿਹੜਾ ਰੌਲਾ ਇਹਨਾਂ ਨੇ ਨਵੇੜਾ ਨਾ ਗੁਰਪ੍ਰੀਤ ਹੋਰਾਂ ਨੇ ਉਹਦੇ ਵਿੱਚ ਭੈ ਜੀ ਇਹਨਾਂ ਨੇ ਦੱਸਿਆ ਉਹ ਕਹਿੰਦੇ ਵੀ ਘੱਟੋ ਘ ਠੀਕ ਹੈ ਕਿਉਂ ਕਿਸੇ ਅੱਡੇ ਤੇ ਜਾ ਕੇ ਬੱਸ ਰੋਕੂਗੀ ਤਾਂ 90 ਸਵਾਰੀਆਂ ਦੇ ਵਿੱਚੋਂ 15 20 ਉਤਰਨਗੀਆਂ ਵੀ 15 20 ਚੜ੍ਹਨਗੀਆਂ ਵੀ ਵਰੇਬਲ ਥੋੜੇ ਥੋੜੇ ਤਿੰਨ ਚਾਰ ਮਿੰਟ ਹੀ ਹੁੰਦੀ ਆ ਜੀ ਮੈਂ ਤੁਹਾਡੀ ਗੱਲ ਵਿਚਾਲੇ ਕਾੜਦਾ ਜੀ ਸਾਨੂੰ ਟੈਕਟ ਕੱਟਣੀ ਵੀ ਔਖੀ ਹੋ ਜਾਂਦੀ ਆ ਅਸੀਂ ਇੱਕ ਫੱਟਾ ਰੱਖਿਆ ਹੋਇਆ ਹਾਂ ਵਿਚਾਲੇ ਤਾਂ ਇਹ ਖੜ ਜਾਂਦੀਆਂ ਜੀ ਹਾਂ ਅਸੀਂ ਇੱਕ ਫੱਟਾ ਰੱਖਿਆ ਸੀਟ ਟੂ ਸੀਟ ਫੱਟਾ ਰੱਖ ਕੇ ਅਸੀਂ ਉਦੋਂ ਉਤੋਂ ਦੀ ਜਾਂਦੇ ਸੀਟਾ ਉਤੋਂ ਦੀ ਫੱਟਾ ਸੀਟਾ ਉਤੋਂ ਦੀ ਫੱਟਾ ਰੱਖ ਕੇ ਯਾਰਾਂ ਤਾਂ ਬਾਂਦਰ ਕਿੱਲੇ ਵਾਲੀ ਦੇਖੋ ਜੀ ਸਾਡੇ ਪੈਰ ਲੱਡਦੇ ਆ ਹਾਂ ਕਟਰ ਨੂੰ ਥਾਂ ਕਰ ਦਿੰਦੀਆਂ ਇਹ ਤਾਂ ਅੱਛਾ ਜੇ ਕੋਈ ਜਨਾਨੀ ਗੱਲ ਕਹਿੰਦੀ ਐ ਤਾਂ ਉਹਦੀ ਸੁਣੀ ਜਾਂਦੀ ਐ ਤੇ ਬੰਦਾ ਕਹਿੰਦਾ ਦੋ ਨਹੀਂ ਸੁਣ ਹਾਂ ਨਹੀਂ ਹੁਣ ਪੈਸੇ ਨਾਲ ਇੱਕ ਹੋਰ ਪ੍ਰੋਬਲਮ ਆ ਜ ਅਸੀਂ ਮੈਨੇਜ ਕਰਦੇ ਆਂ ਇਸ ਚੀਜ਼ ਨੂੰ ਪਰ ਅਸੀਂ ਫੇਰ ਵੀ ਇਹਨਾਂ ਨੂੰ ਕੁਝ ਨਹੀਂ ਬੋਲਦੇ ਪਰ ਜਿਵੇਂ ਹੁਣ ਤੁਹਾਡੇ ਸਾਹਮਣੇ ਇਹ ਇਹ ਬੁੜੀਆਂ ਜਿਹੜੇ ਸਾਹਮਣੇ ਤੁਹਾਡੇ ਸਾਹਮਣੇ ਬੋਲੀ ਜਾਂਦੀਆਂ ਤੇ ਸਾਡਾ ਬੱਸ ਚ ਕੀ ਹਾਲ ਕੀਤਾ ਭਾਈ ਜੀ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਜਾ ਰਿਹਾ ਸੀ ਨਾ ਇਹਨਾਂ ਨੇ ਚਲੋ ਹੋਰ ਨਵੀਂ ਗੱਲ ਵਿਚਾਰ ਆ ਰਹੀਆਂ ਦੱਸਦੀ ਵੀ ਸਾਨੂੰ ਸੀਟਾਂ ਤੇ ਫੱਟਾ ਰੱਖ ਕੇ ਉਤੋਂ ਦੀ ਟੱਪਣਾ ਪੈਂਦਾ ਟਰੈਕਟਰ ਘਟਣ ਵਾਸਤੇ ਜਿਹੜੇ ਮੈਂ ਦੱਸ ਰਿਹਾ ਇਹਨਾਂ ਕੋਲ ਮੇਰੇ ਖਾਲ 3-4 ਮਿੰਟ ਹੁੰਦੇ ਅੱਡੇ ਤੇ ਤੁਹਾਨੂੰ 3 ਦਾ ਬਾਲੇ ਆ ਜੀ ਮਿੰਟ ਸਵਾ ਡੇਢ ਮਿੰਟ ਹੀ ਹੁੰਦਾ ਜੀ ਬਸ ਅੱਡੇ ਤੇ ਰੋਕਣ ਦਾ ਹੁਣ ਦੇਖੋ ਓਨੇ ਜ ਵਾਰੀਆਂ ਦੇ ਵਿੱਚ ਉਹ 100 ਸਵਾਰੀਆਂ ਦੇ ਵਿੱਚੋਂ 15 ਸਵਾਰੀਆਂ ਉੱਤਰੀਆਂ 15 ਚੜੀਆਂ ਤੇ 5-6 ਮੰਟ ਮੰਟ ਬਣ ਗਏ ਨਾ ਉਹ ਫਿਰ ਜਿਹੜਾ ਪਿਛਲਾ バス ਵਾਲਾ ਹੁੰਦਾ ਨਾ ਜੀ ਉਹ ਹੋਝਾ ਮਾਰਦਾ ਇਹਨਾਂ ਦੇ ਅੱਗੇ ਇਹਦੇ ਕਲੇਸ ਪੇ ਤੇ ਜੁੰਡੇ ਪੜਦੇ ਇੱਕ ਦੂਜੇ ਦੇ ਇਹ ਐ ਨਹੀਂ ਹੈਗਾ ਵਿਚਾਰੇ ਆਪਣੇ ਦੁਸ਼ਮਣ ਨਹੀਂ ਗਾ ਕੋਈ ਇਹ ਮੈਂ ਕਹਿੰਦਾ ਵੀ ਦੇਖੋ ਸਰਕਾਰ ਨੇ ਤੁਹਾਡਾ ਕਿਰਾਇਆ ਫ੍ਰੀ ਕਰਤਾ ਹਨਾ ਮੇਰਾ ਤਾਂ ਮੰਨਣਾ ਇਹ ਹੈ ਵੀ ਅਸਲ ਦੇ ਵਿੱਚ ਕਿਉਂ ਗੁਰਪੀਤ ਵੀ ਕੁਝ ਇੱਕ ਸੀਮਤ ਕੈਟਾਗਰੀ ਹੋਣੀ ਚਾਹੀਦੀ ਹੈ ਕੋਈ ਪੇਸ਼ੈਂਟ ਹੋ ਗਿਆ ਕੋਈ ਸੀਨੀਅਰ ਸਿਟੀਜ਼ਨ ਹੋ ਗਿਆ ਹਾਂਜੀ ਓਵਰ ਏਜ ਹਨਾ ਜਿਵੇਂ 60 ਸਾਲ ਤੋਂ ਉੱਪਰ ਰੱਖ ਲਓ 65 ਤੋਂ ਉੱਪਰ ਉਸ ਤਰ੍ਹਾਂ ਦੇ ਕਿਰਾਏ ਮਾਫ ਹੋ ਜਾਣ ਜਿਵੇਂ ਸਟੂਡੈਂਟ ਵਗੈਰਾ ਨੇ ਜਾਣਾ ਹਰ ਰੋਜ਼ ਜਾਣਾ ਹੁੰਦਾ ਸਟੂਡੈਂਟ ਵਗੈਰਾ ਦੇ ਚਾਹੇ ਮੇਲ ਆ ਚਾਹੀ ਫੀਮੇਲ ਹੈ ਹਨਾ ਕੁੜੀ ਆ ਚਾਹੇ ਮੁੰਡਾ ਉਹਨਾਂ ਦੇ ਮਾਫ ਹੋ ਜਾਣ ਹੁਣ ਪੈ ਜੀ ਇੱਕ ਚੀਜ਼ ਤੁਸੀਂ ਵੀ ਸੋਚੋ ਆਮ ਹੀ ਵੇਖੋ ਤੁਸੀਂ ਜਿਹੜਾ ਕਿਰਾਏ ਜਦੋਂ ਚੱਲਦੇ ਹੁੰਦੇ ਸੀ ਬੱਸਾਂ ਦੇ ਜਿਹੜਾ ਉਦੋਂ ਰਾਸ਼ ਹੁੰਦਾ ਸੀਗਾ ਉਦੋਂ ਇੰਨਾ ਹੁੰਦਾ ਸੀ ਬੱਸਾਂ ਦੇ ਵਿੱਚ ਕਿਤੇ ਵੀ ਨਹੀਂ ਹੁੰਦਾ ਸੀ ਜੇ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਜਨਾਨੀਆਂ ਵਾਸਤੇ ਦਿੱਤੀ ਨਹੀਂ ਭੈਣ ਜੀ ਇਹਦੇ ਵਿੱਚ ਐਡਾ ਕਸੂਰ ਨਹੀਂਗਾ ਇਹ ਜਾ ਕੇ ਸਰਕਾਰ ਨੂੰ ਕਹਿਣ ਕਿ ਪਾਈ ਸਾਡੇ ਨਾਲ ਇੰਨਾ ਧੱਕਾ ਹੁੰਦਾ ਤੇ ਫੇਰ ਬੱਸਾਂ ਕੌਣ ਉਹ ਸਰਕਾਰ ਦੇ ਬੱਚਾ ਨੂੰ ਕੌੜਾ ਨੂੰ ਉੱਥੇ ਲੈ ਜਾਏ ਤੇ ਫਿਰ ਗੁੜੀਆਂ ਤਾਂ ਚੜ ਕੇ ਜਾਣਾ ਸਾਡੇ ਨੂੰ ਸਿਰ ਤੇ ਭਾ ਕੇ ਲੈ ਜਾ ਸਰਕਾਰ ਨੇ ਸਹੂਲਤ ਦੇਦੀ ਜੀ 80 ਦੀ ਥਾਂ ਤੇ 100 ਚੜ ਗਿਆ 50 ਦੀ ਜਗ੍ਹਾ 100 ਚੜ ਗਿਆ ਉਹਦੇ ਵਿੱਚੋਂ ਪੰਜ ਟਿਕਟਾਂ ਸਾਨੂੰ ਮਿਲਦੀਆਂ ਜਿਹਦੇ ਵਿੱਚ ਸਾਡੀਆਂ ਦਾ ਤਨਖਾਹਾਂ ਰੁਪਈਆ ਪਏ ਸਾਡੇ ਘਰ ਦੇ ਚੁੱਲੇ ਪਏ ਉਸ ਚੀਜ਼ ਨਾਲ ਤਾਂ ਨਹੀਂ ਤਨਖਾਹਾਂ ਨਾਲ ਤਾਂ ਚਲੋ ਮੈਂ ਇਹ ਗੱਲ ਤਾਂ ਨਹੀਂ ਮੰਨਦਾ ਵੀ ਇਹਨਾਂ ਦੇ ਕਿਰਾਏ ਨਾਲ ਤੁਹਾਡੀਆਂ ਤਨਖਾਹਾਂ ਦਾ ਤਾਂ ਕੋਈ ਸਬੰਧ ਨਹੀਂ ਕਰਿਆ ਸਬੰਧ ਹੀ ਐਸਚੋ ਸਾਡਾ ਤਨਖਾਹਾਂ ਹੈ ਸਾਡਾ ਕਿਵੇਂ ਜੇ ਤਨਖਾਹਾਂ ਮਿਲ ਨਹੀਂ ਆ ਤਾਂ ਅਸੀਂ ਆਪਦਾ ਕਰਦਾ ਕਿ ਜੇ ਤਨਖਾਹ ਤਨਖਾਹ ਤੁਹਾਡੀ ਨਾਲ ਜਿਹੜਾ ਸਬੰਧ ਹੈ ਜੇ ਕਿਰਾਇਆ ਸਰਕਾਰ ਨੂੰ ਜਾਊਗਾ ਤਾਂ ਸਰਕਾਰ ਸਾਨੂੰ ਜਿਹੜਾ ਤਨਖਾਹ ਦੇਊਗੀ ਜੀ ਹੂੰ ਇੱਕ ਬੱਸ ਜਾਂਦੀ ਹੈ ਮੰਨ ਲਓ 30 ਕਿਲੋਮੀਟਰ ਚੱਲਦੀ ਹੈ ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਖਰਚਾ ਆਉਂਦਾ ਹੈ ਤੇ ਉਹਦੇ ਵਿੱਚ 6 ਸਵਾਰੀਆਂ 6 ਸਵਾਰੀਆਂ ਦਾ 150 ਰੁਪਿਆ ਵਟਿਆ ਗਿਆ ਤੇ ਤੁਸੀਂ ਦੱਸੋ ਸਾਡਾ 150 ਨਾਲ ਸਾਡਾ ਘਰ ਸਰਕਾਰ ਕਿਵੇਂ ਚਲਾਉਗੀ ਇੱਕ ਤਰੀਕ ਤੋਂ 30 ਤਰੀਕ ਤੱਕ ਮਹੀਨਾ ਹੁੰਦਾ ਜੀ ਸਾਡੀ ਤਨਖਾਹ 20 25 25 ਦਿਨ ਲੇਟ ਆਉਂਦੀ ਹੈ ਮਤਲਬ 30 ਦੀ بجائے 50 55 ਦਿਨ ਤੋਂ ਤਨਖਾਹ ਆਉਂਦੀ ਹੈ ਜੀ ਕਿਸਾ ਕਿਵੇਂ ਮੈਨੇਜ ਕਰਾਂਗੇ ਨਹੀਂ ਉਹਦੇ ਵਿੱਚ ਇਹਨਾਂ ਨੂੰ ਤੁਸੀਂ ਦੋਸ਼ੀ ਕਿਵੇਂ ਮੰਨਦੇ ਹੋ ਫਿਰ ਇਹਨਾਂ ਦਾ ਕਿਰਾਇਆ ਫ੍ਰੀ ਹੈ ਜੀ अच्छा ਇਹਨਾਂ ਦਾ ਕਿਰਾਇਆ ਫਰੀ ਹੈ ਜਦੋਂ ਤੇ ਇਹ ਜਿਹੜੇ ਟਿਕਟ ਨਾ ਹੋਣੀਆਂ ਸਰਕਾਰ ਨੂੰ ਫੰਡ ਨਾ ਜਾਊਗਾ। ਅੱਛਾ ਖਜ਼ਾਨੇ 'ਚ ਪੈਸਾ। ਖਜ਼ਾਨੇ 'ਚ ਪੈਸਾ। ਅੱਛਾ ਅਸੀਂ ਇਹ ਜਿਹੜੇ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਰਹੀ ਜੀ ਇਸੇ ਕਾਰਨ ਕਰਕੇ। ਹਾਂ। ਜਦੋਂ ਖਜ਼ਾਨੇ 'ਚ ਪੈਸਾ ਖਤਮ ਹੈ ਤੇ ਸਰਕਾਰ ਬੱਸਾਂ ਨਹੀਂ ਪਾ ਰਹੀ। ਪਿਛਲੇ 3-4 ਸਾਲਾਂ ਤੋਂ ਕੋਈ ਬੱਸ ਨਵੀਂ ਨਹੀਂ ਆਈ ਜੀ। ਹਾਂ। ਪਿਛਲੇ 3-4 ਸਾਲ ਪਹਿਲਾਂ ਜਿਹੜੀਆਂ 7-800 ਬੱਸ ਨਵੀਂ ਪਾਈ ਹੈ ਜੀ ਉਹੀ ਚੱਲ ਰਹੀਆਂ। ਹਰ ਮਹੀਨੇ 2-4 ਬੱਸਾਂ ਕੰਮ ਹੋ ਜਾਂਦੀਆਂ। ਉਹ ਚੱਕ ਕੇ ਅੱਡੇ ਤੇ ਲਾ ਦੇਈਂ ਤੇ ਤੇ ਫਿਰ ਬੱਸਾਂ ਦਾ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਹਨਾ ਬੱਸਾਂ ਦੀ ਗੱਲ ਛੱਡੋ ਜਨਾਬ ਮੱੱਸਾ ਕਿਹੜੀਆਂ ਇਹਨਾਂ ਕੋਲ ਮਸ਼ੀਨਾ ਪੁਰਗੀਆਂ ਹੈ ਨਹੀਂ ਮਸ਼ੀਨਾ ਮਸ਼ੀਨਾ ਮਤਲਬ ਮਸ਼ੀਨਾ ਮਤਲਬ ਟਿਕਟ ਕੱਟਣ ਵਾਲੀ ਮਸ਼ੀਨਾ ਅੱਛਾ ਜੀ ਉਹਨੇ ਟਿਕਟ ਕੱਟਦੇ ਹੋ ਹਾਂਜੀ ਉਹਦੇ ਕਰਕੇ ਕਈ ਵਾਰੀ ਸਾਡੇ ਟਾਈਮ ਮੈਸ ਹੋ ਜਾਂਦੇ ਆ ਸੱਚ ਜੇ ਤਾਂ ਸਾਡੀ ਤਨਖਾਹ ਹੀ ਨਾ ਆਉਂਦੀ ਤੇ ਸਾਡੇ ਘਰ ਦੇ ਜਿਹੜੇ ਹੈਗੇ ਆ ਤੇ ਉਹ ਛੱਡ ਕੇ ਤੇ ਪੇਖ ਹੀ ਜਾ ਵਰਦੀਆਂ ਸਾਡੇ ਦਾ ਤਲਾਕ ਹੋਣ ਤੇ ਆ ਆਏ ਪਏ ਕੰਮ ਤਨਖਾਹ ਬਿਨਾ ਘਰੇ ਨਾ ਚੱਲਦੇ ਜੀ ਹੂੰ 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 ਬੱਚਿਆਂ ਦੇ ਖਰਚੇ ਵੀ ਪਰਿਵਾਰ ਦੇ ਖਰਚੇ ਹਨਾ ਜਦੋਂ ਜਵਾਕ ਨਿੱਕੇ ਨਿੱਕੇ ਜਵਾਕ ਆ ਉਹਨਾਂ ਦੀਆਂ ਫੀਸਾਂ ਨਿਭਰੀਆਂ ਜਾਂਦੀਆਂ ਸਾਡੇ ਦੁਤਾ ਹੂੰ ਹੁਣ ਅਸਲ ਦੇ ਵਿੱਚ ਨਾ ਭੈਣ ਜੀ ਇਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ ਅੱਛਾ ਜੀ ਇੱਕ ਚੀਜ਼ ਦੇਖੋ ਤੁਸੀਂ ਤਨਖਾਹ ਵਾਲੀਆਂ ਲੇਡੀਆਂ ਜਾਂਦੀਆਂ ਠੀਕ ਹੈ ਜੀ ਨੌਕਰੀਆਂ ਕਰਨ ਵਾਲੀਆਂ ਕਿਸੇ ਵੀ 50000 ਕਿਸੇ ਦੀ 70000 ਹੈ ਕਿਸੇ ਦੀ ਲੱਖ ਸਵਾ ਲੱਖ ਰੁਪਇਆ ਤਨਖਾਹ ਵੀ ਹੈ ਠੀਕ ਹੈ ਠੀਕ ਹੈ ਟੀਏ ਡੀਏ ਜਿਹੜੇ ਹਨ ਜਿੱਥੋਂ ਕਿ ਮੈਨੂੰ ਪਤਾ ਕਿਉਂਕਿ ਸਾਨੂੰ ਵੀ ਮਿਲਦੇ ਹੈ ਜਿਹੜੇ ਐਕਸਟਰਾ ਪੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾ ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਐ ਤੋਂ ਰੋ ਤੋਂ ਟ੍ਰੈਵਲ ਕਰਨਾ ਪੈ ਜੇ ਜਾਣਾ ਆਉਣਾ ਪੈ ਜੇ ਉਹ ਚੀਜ਼ਾਂ ਮਿਲਦੀਆਂ ਠੀਕ ਹੈ ਠੀਕ ਹੈ ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮੈਲੇ ਟੀਏ ਦੇ ਡੀਏ ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ ਜੋ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਲੇਡੀਜ਼ ਮੈਂ ਕਿਸੇ ਦਾ ਦੋਖ ਹੀ ਨਹੀਂਗਾ ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਦੁਨੀਆ ਤੇ ਕਿੰਨਾ ਬੋਝ ਪਊਗਾ ਕੌਣ ਔਖਾ ਹੋ ਕੌਣ ਸੌਖਾ ਹੋਊਗਾ ਹੁਣ ਜਿਹੜੇ ਲੱਖ ਲੱਖ ਰੁਪਏ ਤਨਖਾਹ ਲੈਣ ਵਾਲਿਆਂ ਨੇ ਨਿਤ ਸਫ਼ਰ ਕਰਨਾ ਹੈ ਠੀਕ ਹੈ ਕਿਸੇ ਨੇ 50 ਕਿਲੋਮੀਟਰ ਕੇ ਨੇ 100 ਕਿਸੇ ਨੇ 150 ਡੇਲੀ ਆਪਡਾਉਣ ਕਰਨਾ ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ ਉਹੀ ਲੇਡੀਜ਼ ਜਿਹੜੇ ਹੈਗੇ ਟਿਕਟਾਂ ਕਟਾਉਣ ਹਰ ਇੱਕ ਨੂੰ ਜਿਹੜੀ ਟਿਕਟ ਹੈ ਨਾ ਕੱਲੇ ਮਰੀਜ਼ ਨੂੰ ਛੱਡਿਆ ਹੋਈ ਹੈ ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗੋਨਾਂ ਨੂੰ ਛੱਡਿਆ ਹੋਵੇ ਬੱਚਿਆਂ ਨੂੰ ਸਟੂਡੈਂਟਾਂ ਨੂੰ ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋਵੇ ਕਰਾਇਆ ਜੇ ਸਾਰੇ ਕਰਾਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਥੋੜਾ ਬਿਨਾਂ ਵਜਾ ਦਾ ਜਿਹੜਾ ਨਾ ਵੀ ਕਦੇ ਐਂ ਕਹੇ ਤਾਂ ਵੀ ਚਲ ਮੈਂ ਕੁੜੀ ਨੂੰ ਬਿਸਕਟ ਦੇ ਆਂ ਵੀਰ ਜੀ ਮੇਰੀ ਗੱਲ ਸੁਣੋ ਆਏ ਬਿਸਕੁਟ ਨਹੀਂ ਦਿੱਤੇ ਜਾਂਦੇ ਕੇ ਮੇਰੀ ਗੱਲ ਸੁਣੋ ਅਸੀਂ ਕੋਈ ਐ ਤੁਰਗਾਣੀ ਫੱਤੀਆਂ ਵੇਲੀਆਂ ਘਰ ਦੇ ਵੀ ਸਾਨੂੰ ਕਹਿੰਦੇ ਆ ਅੱਜ ਕਿਸ ਤਾਈ ਪਈ ਆਪਣੀ ਲੌਂਡੀ ਜਾ ਕੇ ਫਲਾਣੇ ਸਾਦੇ ਜਾ ਕੇ ਭਰਿਆਉ ਹੈ ਉਹ ਵੀ ਅਸੀਂ ਚਾਹ ਕਰਨਾ ਅਸੀਂ ਘਰ ਦਾ ਵੀ ਨਹੀਂ ਦਰਕਾਰ ਸਕਦੀਆਂ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ ਸਾਡੇ ਵਾਂਗੂ ਜਿੱਥੋਂ ਮਰਜੀ ਤਨਖਾਹਾਂ ਲੈਣ ਤੇ ਬਾਸਾ ਕਿ ਜਾਂਦੇ ਮੇਰੇ ਮਾਤਾ ਜੀ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਨਹੀਂ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਿਰਾਇਆ ਫ੍ਰੀ ਕਰਤਾ ਤੁਹਾਡੇ ਵਾਸਤੇ ਬੱਸਾਂ ਚਲਾਤੀਆਂ ਤੋਨੂ ਕਹਦਾ ਕਿ ਚੜੋ ਫਰੀ ਇੰਨਾ ਵਿਚਾਰੇ ਦੇ ਗਲਾਵੇਂ ਤਾਂ ਨਾ ਪਟਿਆ ਕਰੋ ਮੈਂ ਤਾਂ ਗਲਾਵੇਂ ਪਟਨੇ ਪੈਂਦੇ ਇਹ ਸਾਰੇ ਪੈਰ ਮੇਰੇ ਤੇ ਲੱਜਿਆ ਜਨ ਜੈ ਪੈਰ ਮੇਰੇ ਆ ਦੇਖੋ ਜੀ ਮੈਂ ਜੀ ਪੈਰ ਗੱਲ ਕਰ ਰਹੀ ਕਿ ਇਦਾਂ ਕਰਿਆ ਕਰੋ ਪੈਣੇ ਪੈਰ ਘਰੇ ਰੱਖਿਆ ਕਰੋ ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ 52 ਦੀ ਥਾਂ 100 ਸਵਾਰੀ ਜਣ ਕੇ ਕਿਥੋਂ ਦੀ ਲੰਗੜੋ ਕਹਿੰਦਾ ਸੀਟਾਂ ਦੇ ਫੱਟੇ ਫੜ ਰੱਖ ਰੱਖ 15 ਵਾਂਗੂ ਜਾਂਦੇ ਟੇਕ ਟੇਕ ਸਾਡੇ ਉਲਪਲਾ ਨਾ ਇਹ ਸਾਨੂੰ ਛੱਤ ਤੇ ਚੜਾ ਕੇ ਲਿਆਉਣ ਮੈਂ ਤਾਂ ਸਰਕਾਰੀ ਤੇ ਹੀ ਜਾਣਾ ਸਰਕਾਰੀ ਤੇ ਉਹ ਕਿਹੜਾ ਰੋਲ ਲੜਨਾ ਕਹਿੰਦਾ ਅਸੀਂ ਲੜਨਾ ਹੀ ਆ ਇਹ ਵੀ ਇਹ ਸੂਤ ਆਉਣਗੇ ਇਹ ਵੀ ਚਾਂਬਲੇ ਆਉਂਦੇ ਮੈਂ ਕਹ ਤਾ ਕੁਟਾਵੇਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਟਿਕਟ ਫ੍ਰੀ ਕੀਤੀ ਹੈ ਜੀ ਆਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਅਰੇ ਮੈਂ ਉਹੀ ਕਹਿ ਰਿਹਾ ਕਿ ਸਮਾਨ ਫ੍ਰੀ ਕੀਤਾ ਐ ਐਨੇ ਕਿ ਤਾ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜ਼ੀ ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਟਵਾ ਟਵਾ ਹੀ ਸਰਕਾਰੀ ਬੱਸਾਂ 'ਚ ਕਰਨ ਲੱਗ ਪੋਗੇ